ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੇ welcome ਆ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਸਵੇਰ 4 ਵਜੇ ਜਾਗ ਪਏ ਸੀ ਤੇ ਜਿੰਨਾ ਵੀ ਆਪਣਾ ਮੋਬਾਈਲ ਦਾ ਕੰਮ ਸੀ, ਸਾਰੀਆਂ ਰੀਲਾਂ ਅਪਲੋਡ ਕਰਕੇ ਇਸ ਟਾਈਮ ਹੋ ਗਿਆ ਜੀ ਫ੍ਰੀ। 8 ਵੱਜ ਗਿਆ ਤੇ ਆਪਾਂ ਵਧ ਪਏ ਆਂ ਅੱਜ ਦੇ ਵਲੌਗ ਵੱਲ। ਤੇ ਪਿਛਲੇ ਵਲੌਗ ਨੂੰ ਤੁਸੀਂ ਬਹੁਤ ਹੀ ਵਧੀਆ ਹੁੰਗਾਰਾ, ਬਹੁਤ ਵਧੀਆ ਪਿਆਰ ਦਿੱਤਾ ਸੀ, ਤੁਹਾਡਾ ਦਿਲੋਂ ਸਤਿਕਾਰ ਕਰਦੇ ਆਂ। ਤੇ ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾਉਂਦੇ ਆਂ ਜੀ, ਆਜੋ ਮੇਰਾ ਪਿੰਡ ਦੇਖ ਲਓ। ਅੱਜ ਪਿੰਡ ਦੀ ਜਿਹੜੀਆਂ ਇਤਿਹਾਸਕ ਜਗ੍ਹਾ, ਉਹਨਾਂ ਤੇ ਤੁਹਾਨੂੰ ਝਾਤ ਮਰਵਾਉਂਦੇ ਆਂ। ਤੇ ਜੇ ਤੁਸੀਂ ਵੀ ਆਪਣੇ ਪਿੰਡ ਦੀ ਕਵਰੇਜ ਕਰਵਾਉਣਾ ਚਾਹੁੰਦੇ ਆ ਤਾਂ Raju faridkotiya ਨਾਲ ਸੰਪਰਕ ਜ਼ਰੂਰ ਕਰਿਓ। ਤੁਹਾਡੇ ਪਿੰਡ ਦੀਆਂ ਵੀ ਰੌਣਕਾਂ ਆਪਾਂ ਦਿਖਾ ਦਿਆਂਗੇ, ਲੋਕਾਂ ਤੱਕ ਪਹੁੰਚਾ ਦਿਆਂਗੇ ਵੀ ਕਿੱਦਾਂ ਦਾ ਤੁਹਾਡਾ ਪਿੰਡ ਆ ਤੇ ਕੀ ਕੁਝ ਤੁਹਾਡੇ ਪਿੰਡ ਦੇ ਵਿੱਚ ਇਤਿਹਾਸਕ ਜਗ੍ਹਾ ਹੈਗੀਆਂ। ਤੇ ਅੱਜ ਦੇਖੋ ਜੀ ਮੇਰਾ ਪਿੰਡ, ਮਰਾਉਂਦੇ ਆ ਝਾਤ। ਆਓ ਚੱਲੀਏ ਜੀ ਪਿੰਡ ਦੀ ਫਿਰਨੀ ਤੇ। ਲਓ ਜੀ ਬਈ, ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਦਿਲੋਂ ਅਰਦਾਸ ਆ ਕਿ ਸ਼ੁੱਕਰਵਾਰ ਦੀ ਸੋਹਣੀ ਸਵੇਰ ਤੁਹਾਡੇ ਤੇ ਤੁਹਾਡੇ ਪਰਿਵਾਰਾਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਸਾਹਮਣੇ ਸੂਰਜ ਦੇਵਤਾ ਨੇ ਦਰਸ਼ਨ ਦੇਤੇ ਆ, ਅੱਜ ਦੀ ਸੋਹਣੀ ਸਵੇਰ ਦੀ ਸ਼ੁਰੂਆਤ ਹੋ ਗਈ ਆ। ਜੀ ਬਾਈ, ਇਹ ਪਿੰਡ ਦਾ ਜਿਹੜਾ ਚੌਂਕ ਆ, ਪਿੰਡ ਤੋਂ ਛਿਪਦੇ ਵਾਲੀ ਢਿਲਵਾਂ ਵਾਲੀ ਰੋਡ ਤੇ ਆ ਤੇ ਇਸ ਚੌਂਕ ਨੂੰ ਆਰਓ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਇੱਥੇ ਜਿਹੜੇ ਸਾਡੇ ਪਿੰਡ ਦੇ ਹੁੰਦੇ ਆ ਬਜ਼ੁਰਗ, ਉਹ ਇਧਰਲੇ ਪਾਸੇ ਬਹਿ ਕੇ ਸ਼ਾਮ ਨੂੰ ਗੱਪਾਂ ਛੱਪਾਂ ਮਾਰਦੇ ਆ। ਤੇ ਇਹ ਆ ਜੀ ਰੈਂਬੋ, ਪਾਣੀ ਲੈ ਕੇ ਆਇਆ ਨਲਕੇ ਤੋਂ। ਕੀ ਹਾਲ ਆ ਰੈਂਬੋ? ਠੀਕ ਠਾਕ? ਇਹ ਚੌਂਕ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ?
ਇਹ ਬਈ ਆਰਓ ਵਾਲਾ ਚੌਂਕ।
ਠੀਕ ਆ ਬਾਈ। ਲਓ ਜੀ ਬਾਈ, ਇਹ ਆ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਝੋਟੀ ਵਾਲਾ। ਇਹਦੇ ਵਿੱਚ ਵੀ ਕਾਫੀ ਚਿਰ ਬਚਪਨ ਗੁਜ਼ਰਿਆ ਤੇ ਬੜੀਆਂ ਯਾਦਾਂ ਜੁੜੀਆਂ ਇਸ ਜਗ੍ਹਾ ਨਾਲ। ਬਹੁਤ ਵੱਡਾ ਪੇੜ ਹੋ ਗਿਆ, ਉਦੋਂ ਇਹ ਨਿੱਕਾ ਜਿਹਾ ਸੀਗਾ। ਤੇ ਇੱਧਰ ਸਾਡੇ ਦੇਖੋ ਪਿੰਡ ਦੇ ਜਿਹੜੇ ਨੌਜਵਾਨ ਮਿਹਨਤੀ ਕਿਸਾਨ ਤੇ ਵੀਰ ਆ, ਇਸ ਤਰ੍ਹਾਂ ਕਿਰਤੀ ਕਰਦੇ ਆ ਜੀ ਸਾਡੇ ਸਾਰੇ ਪਿੰਡ ਦੇ ਜਿਹੜੇ ਨੌਜਵਾਨ ਆ ਤੇ ਕਿਸਾਨ ਵੀਰ। ਲਓ ਜੀ, ਇਹ ਮੇਰੇ ਪਿੰਡ ਦਾ ਹੈਗਾ ਜੀ ਮਿਡਲ ਸਕੂਲ। ਸਾਡੇ ਪਿੰਡ ਦਾ ਫੌਜੀ ਸ਼ਹੀਦ ਹੋਇਆ ਸੀਗਾ ਕਾਰਗਿਲ ਦੀ ਲੜਾਈ ਮੌਕੇ, ਸੁਖਵਿੰਦਰ ਸਿੰਘ, ਤੇ ਉਹਦੀ ਯਾਦ ਦੇ ਵਿੱਚ ਇਹ ਸਕੂਲ ਦਾ ਨਾਮ ਰੱਖਿਆ ਗਿਆ ਸ਼ਹੀਦ ਹਵਲਦਾਰ ਸੁਖਵਿੰਦਰ ਸਿੰਘ ਸਰਕਾਰੀ ਮਿਡਲ ਸਕੂਲ ਪਿੰਡ ਝੋਟੀ ਵਾਲਾ ਜੀ। ਬਹੁਤ ਸੋਹਣੀ ਇਮਾਰਤ ਬਣੀ ਹੈ, ਵਿੱਚ ਪੇੜ ਬਹੁਤ ਆ, ਬੱਚਿਆਂ ਦੇ ਰਹਿਣ ਵਾਸਤੇ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਸਕੂਲ ਆ, ਗਰਾਊਂਡ ਆ ਖੇਡਣ ਨੂੰ ਤੇ ਹਰਿਆਲੀ ਬਹੁਤ ਆ ਜੀ। ਖਾਸ ਕਰਕੇ ਵਾਤਾਵਰਨ ਬਹੁਤ ਹੀ ਸਾਫ਼ ਸੁਥਰਾ, ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਬੱਚਿਆਂ ਦੇ ਲਈ ਸਾਡੇ ਇਸ ਸਕੂਲ ਦੇ ਵਿੱਚ। ਮੇਰੇ ਪਿੱਛੇ ਦੇਖ ਸਕਦੇ ਆ ਜੀ ਪਿੰਡ ਦਾ ਵਾਟਰ ਬਾਕਸ, ਬਹੁਤ ਹੀ ਜਿਹੜਾ ਸਾਫ਼ ਸੁਥਰਾ ਪਾਣੀ ਪਿੰਡ ਨੂੰ ਇਸ ਵਾਟਰ ਬਾਕਸ ਤੋਂ ਸਾਰੇ ਪਿੰਡ ਵਿੱਚ ਜਾਂਦਾ ਤੇ ਬਹੁਤ ਹੀ ਸੋਹਣੀ ਜਿਹੜੀ ਸਹੂਲਤ ਪਿੰਡ ਦੇ ਵਾਸਤੇ ਇਹ ਵਾਟਰ ਬਾਕਸ ਆ, ਜਿਹੜਾ ਨਹਿਰੀ ਪਾਣੀ ਸਾਫ਼ ਸੁਥਰਾ ਹੋ ਕੇ, ਫਿਲਟਰ ਹੋ ਕੇ ਤੇ ਪਿੰਡ ਦੇ ਲੋਕਾਂ ਤੱਕ ਇੱਥੋਂ ਪਾਣੀ ਪਹੁੰਚਦਾ ਜੀ। ਬਹੁਤ ਵੱਡੀ ਸਹੂਲਤ ਆ ਇਹ।
ਰਸਤਾ ਜੀ ਫਰੀਦਕੋਟ ਤੋਂ ਛੋਟੀ ਮਚਾਕੀ ਵਿੱਚ ਦੀ ਹੋ ਕੇ ਮੇਰੇ ਪਿੰਡ ਨੂੰ ਪਹੁੰਚਦਾ ਤੇ ਇੱਧਰ ਹੈਗੀ ਆ ਬਾਰ-ਬਾਰ ਬਸਤੀ ਬੋਰਗੇ ਸਿੱਖਾਂ ਦੀ। ਤੇ ਇਹ ਆ ਜੀ ਨਹਿਰ ਦਾ ਪੁਲ, ਇੱਥੋਂ ਪਿੰਡ ਨੂੰ ਆਪਾਂ ਐਂਟਰ ਹੋ ਜਾਂਦੇ ਆ। ਤੇ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਆ ਜੀ ਅੱਜ ਕੱਲ੍ਹ, ਉਹ ਪੂਰੇ ਪੰਜਾਬ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ ਘਰਾਂ ਦੇ ਵਿੱਚ ਖਤਮ ਹੋ ਗਿਆ। ਸਿਰਫ ਤੇ ਸਿਰਫ ਇੰਨੇ ਜਿਹੜੇ ਨਹਿਰਾਂ ਵਾਲੇ ਨਲਕੇ ਆ, ਇਹਨਾਂ ਦਾ ਪਾਣੀ ਪੀਣ ਦੇ ਯੋਗ ਰਹਿ ਗਿਆ। ਤੇ ਜਿਹੜੇ ਇਹ ਨਹਿਰ ਤੇ ਨਲਕੇ ਲੈ ਕੇ ਜੀ ਸਾਰਾ ਪਿੰਡ ਜਿਹੜਾ ਇੱਥੋਂ ਪਾਣੀ ਲੈ ਕੇ ਜਾਂਦਾ। ਤੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਪਾਣੀ ਦੀ ਬਹੁਤ ਪੰਜਾਬ ਦੇ ਵਿੱਚ ਵੱਡੀ ਦਿੱਕਤ ਆਉਣ ਵਾਲੀ ਆ। ਮੇਰੇ ਪਿੰਡ ਦਾ ਪੰਚਾਇਤ ਘਰ। ਜਦੋਂ ਵੀ ਕੋਈ ਸਰਕਾਰੀ ਕੰਮ ਹੋਵੇ ਜਾਂ ਕਿਸੇ ਵੋਟਾਂ ਇਲੈਕਸ਼ਨ ਦੇ ਵਿੱਚ ਕਿਸੇ ਨੇ ਆਉਣਾ ਹੋਵੇ ਤਾਂ ਇਸ ਥਾਂ ਤੇ ਸਾਰਾ ਨਗਰ ਇਕੱਠਾ ਹੁੰਦਾ। ਤੇ ਪਹਿਲਾਂ ਸੱਥਾਂ ਹੁੰਦੀਆਂ ਸੀਗੀਆਂ ਜੀ ਪਿੰਡ ਦੇ ਵਿਚਾਲੇ, ਭੈਣਾਂ ਪੀਂਘਾਂ ਝੂਟਦੀਆਂ ਸੀਗੀਆਂ ਇਹਨਾਂ ਜਿਹੜੇ ਬੋਹੜ ਪਿੱਪਲ ਲੱਗੇ ਹੁੰਦੇ ਸੀ ਵੱਡੇ ਵੱਡੇ। ਤੇ ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ, ਇਹਨਾਂ ਦੀ ਛਾਵੇਂ ਬਹਿ ਕੇ ਸਾਰਾ ਦਿਨ ਤਾਸਾਂ ਖੇਡਦੇ ਸੀ। ਪਰ ਬਈ ਅੱਜ ਕੱਲ੍ਹ ਉਹ ਚੀਜ਼ਾਂ ਅਲੋਪ ਹੋ ਗਈਆਂ ਤੇ ਇਹਨਾਂ ਚੌਂਕਾਂ ਦੇ ਵਿੱਚ ਸਿਮਟ ਕੇ ਰਹਿ ਗਈਆਂ। ਹੁਣ ਜਿਹੜੇ ਆਪਣੇ ਪੱਤੀਆਂ ਦੇ ਹਿਸਾਬ ਨਾਲ ਚੌਂਕ ਬਣੇ ਆ, ਬਸ ਉਹਨਾਂ ਚੌਂਕਾਂ ਤੇ ਜਿਹੜੇ ਸਾਡੇ ਬਜ਼ੁਰਗ ਬਹਿ ਕੇ ਆਪਦਾ ਜਿਹੜਾ ਟਾਈਮ ਉਹ ਸਪੈਂਡ ਕਰਦੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਬਈ ਸਮੇਂ ਦੀ ਰਫ਼ਤਾਰ ਨਾਲ ਸਭ ਕੁਝ ਬਦਲ ਕੇ ਰੱਖਤਾ। ਇਹ ਆ ਜੀ ਸੋਨੂ ਅਰੋੜਾ ਦੀ ਸ਼ਾਪ। ਪਕੌੜੇ, ਪਨੀਰ ਪਕੌੜਾ, ਬ੍ਰੈਡ ਪਕੌੜਾ, ਚਿਕਨ ਪਕੌੜਾ, ਕਾਫੀ ਤਰ੍ਹਾਂ ਦੇ ਪਕੌੜੇ ਇੱਥੋਂ ਮਿਲਦੇ ਆ। ਤੇ ਇਹ ਚੌਂਕ ਕਿਹੜੇ ਚੌਂਕ ਨਾਲ ਮਸ਼ਹੂਰ ਆ? ਕਿਹੜਾ ਚੌਂਕ ਕਹਿੰਦੇ ਇਹਨੂੰ?
ਇਹਨੂੰ ਕਹਿੰਦੇ ਆ ਇਹ ਮਿੱਡੂ ਮਾਨ ਵਾਲਾ।
ਮਿੱਡੂ ਮਾਨ ਵਾਲੇ ਚੌਂਕ ਦੇ ਨਾਲ। ਇਹ ਪਿੰਡ ਦੀ ਚੜ੍ਹਦੀ ਫਿਰਨੀ ਤੇ ਚੌਂਕ ਆ ਤੇ ਮਿੱਡੂ ਮਾਨ ਵਾਲੇ ਚੌਂਕ ਦੇ ਨਾਂ ਤੇ ਮਸ਼ਹੂਰ ਆ। ਤੇ ਸੋਨੂ ਦੀ ਸ਼ਾਪ ਇਸ ਮੌਕੇ ਬੰਦ ਆ, ਸ਼ਾਮ ਦੇ ਸਮੇਂ ਵੀਰ ਇੱਥੇ ਆਉਂਦਾ ਤੇ ਕਾਫੀ ਸਬਜ਼ੀਆਂ, ਫਲ ਫਰੂਟ ਇਸ ਸ਼ਾਪ ਤੋਂ ਮਿਲ ਜਾਂਦੇ ਆ। ਸ਼ਾਇਦ ਲੱਗਦਾ ਵੀ ਮੰਡੀ ਦੇ ਵਿੱਚ ਗਿਆ ਹੋਣਾ ਵੀਰ, ਤਾਂਹੀਓ ਸ਼ਾਪ ਬੰਦ ਪਈ ਆ। ਤੇ 10, 11 ਵਜੇ, 12 ਵਜੇ ਸ਼ਾਪ ਖੁੱਲ੍ਹ ਜਾਂਦੀ, ਸਾਰਾ ਦਿਨ ਸ਼ਾਮ ਤੱਕ 9-10 ਵਜੇ ਤੱਕ ਇੱਥੋਂ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਆ। ਇਸ ਜਗ੍ਹਾ ਤੇ ਵੀ ਆਉਣ ਵਾਲੇ ਸਮੇਂ ਵਿੱਚ ਕਾਫੀ ਰੌਣਕਾਂ ਭਰਨੀਆਂ, ਕਿਉਂਕਿ ਬਈ ਗੋਭੀ ਦੀ ਜਿਹੜੀ ਖੇਤੀ ਇਸ ਏਰੀਏ ਵਿੱਚ ਬਹੁਤ ਜ਼ਿਆਦਾ ਤੇ ਇੱਥੇ ਮੰਡੀਕਰਨ ਹੁੰਦਾ। ਤੇ ਇਹਨਾਂ ਨਲਕਿਆਂ ਤੇ ਵੀ ਸ਼ਾਮ ਨੂੰ ਕਾਫੀ ਜਿਹੜੀ ਇੱਥੇ ਰੌਣਕ ਬਣੀ ਹੁੰਦੀ ਆ। ਦੋ ਪਿੰਡ ਇਹਨਾਂ ਨਲਕਿਆਂ ਤੋਂ ਪਾਣੀ ਲੈ ਕੇ ਜਾਂਦੇ। ਤੇ ਸਾਹਮਣੇ ਹੈਗਾ ਜੀ ਸ਼ਮਸ਼ਾਨ ਘਾਟ, ਇਨਸਾਨ ਦੀ ਆਖਰੀ ਮੰਜ਼ਿਲ। ਜੀ ਮੇਰੇ ਪਿੰਡ ਵਿੱਚ ਇੱਕ ਹੋਰ ਵੱਡੀ ਸਹੂਲਤ ਆ। ਇਹ ਪ੍ਰਾਈਵੇਟ ਸਕੂਲ ਪਿਛਲੇ 25 ਸਾਲਾਂ ਤੋਂ ਮੇਰੇ ਪਿੰਡ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਤੇ ਬਹੁਤ ਹੀ ਜਿਹੜਾ ਮਿਹਨਤੀ ਸਟਾਫ ਦੇ ਕਾਰਨ ਇੱਥੋਂ ਦੇ ਵਿਦਿਆਰਥੀ ਵਿਦੇਸ਼ਾਂ ਵਿੱਚ ਮੱਲਾਂ ਮਾਰ ਰਹੇ ਆ ਤੇ ਵੱਡੇ ਅਹੁਦਿਆਂ ਤੇ ਆਪਣੀ ਸੇਵਾਵਾਂ ਨਿਭਾ ਰਹੇ ਆ। ਹੁੰਦਿਆਂ ਹੀ ਇਹ ਕੋਠੀ ਪਿੰਡ ਦੀ ਸੁੰਦਰਤਾ ਨੂੰ ਹੋਰ ਚਾਰ ਚੰਨ ਲਾਉਂਦੀ ਆ ਜੀ। ਜਦੋਂ ਘਗਿਆਣੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਪਿੰਡ ਦੀ ਪਹਿਲੀ ਨੁੱਕਰ ਤੇ ਇਹ ਕੋਠੀ ਦੇਖਣ ਨੂੰ ਮਿਲਦੀ ਹੈ।